ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ ਅੱਜ 13 ਦੀਆਂ 13 ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ ਮਤਲਬ 70% ਤੋਂ ਵੀ ਉੱਪਰ 75 ਤੋਂ ਵੀ ਉੱਪਰ 80 ਤੋਂ ਵੀ ਉੱਪਰ ਜਿਹੜੀ ਦੇਖੀ ਗਈ ਹੈ ਸੋ ਪੰਜਾਬ ਦੇ ਲੋਕ ਅਵੇਰ ਲੋਕ ਨੇ ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ ਇੱਕ ਦਿਨ ਗਰਮੀ ਚੱਲ ਲਾਂਗੇ ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ ਤੇ ਤੁਹਾਡੇ ਬੱਚਿਆਂ ਦਾ ਭੁੱਖ ਜਿਹੜਾ ਉਹਨੂੰ ਬਦਲ ਸਕਦੀ ਹੈ ਕਿਉਂਕਿ ਫਿਰ ਬਾਅਦ ਚ 5 ਸਾਲ ਗਾਣਾ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆ ਸਰਕਾਰ ਆ ਗਈ ਹੋਈ ਸਰਕਾਰ ਆ ਗਈ ਉਹ ਸਰਕਾਰ ਨੂੰ ਚੋਣ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ ਆਪਣਾ ਮਤ ਅਧਿਕਾਰ ਮਤਦਾਨ ਕਹਿੰਦੇ ਆ ਮਤ ਹੋ ਗਿਆ ਅਕਲ ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦਿਆਂ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਚ ਸੋ ਆਈ ਉਹंदे ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ ਜਦੋਂ ਜਦੋਂ ਉਹ ਹੈ ਜੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹੈ ਜੇ ਬਣ ਕੇ ਆਉਂਦੇ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕਰਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮਹੱਲੀ ਹੁੰਦੀ ਸੀ ਪਰ ਅਸੀਂ ਸਕੂਲ ਬਣਾਈ ਹੈ ਸੋ ਪਹਿਲੀ ਵਾਰ ਮੈਂ ਤੇ ਬੋਟ ਪੋਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਪੰਨਾ ਸ਼ਹਿਰੀ ਇਲਾਕੇ ਨੇ ਪੰਨਾ ਪਿੰਡੂ ਨੇ ਪੰਨਾ ਕਸਬਿਆਂ ਵਾਲੇ ਨੇ ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜੀ ਜਿਹੜੀ ਇੱਕ ਕੌਮ ਹੈ ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ अधिकार इस्तेमाल करना जानते हैं जे इन हर इनकलाब लीड करना जानते हैं तो अपने अधिकारों का इस्तेमाल करना बिल्कुल बिल्कुल कोई बात नहीं पंजाबियों के लिए गर्मी कोई ख़ास ऐसी नहीं दिक्कत मैंने रखती क्योंकि हम लोग खेतों में काम करते करके आए हैं हम लोग अड़तालीस पचास डिग्री में तो आम तौर पर ही घूमते रहते हैं तो मेरे ख्याल में सत्तर परसेंट से ज़्यादा पचहत्तर परसेंट से भी ज़्यादा वोटिंग की उम्मीद है तो एक घंटे में दस परसेंट हो गई है इस इस बूथ पे तो एक घंटे में दस परसेंट हो गई है तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर आपको होगा तो अस, सत्तर से अस्सी की तरफ जा रहा है जी तो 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 लाइन में लग आप खुद लगकर वोट डालने के लिए गए वोट लिए थे? बोट की वोट की कीमत तो जो मेरे सामने लाइन में खड़ा है उसकी भी वही है ना वोट वोटर कार्ड तो उसके पास भी वही है मेरे पास भी वही है तो लाइन में लगने में कोई हर्ज नहीं है, नहीं आगे आगे है। पैट का पार बीवी पार पैट का कोई इशू था पैट का कोई इशू सेगा उन्होंने चेंज कर दिया तेरह दियाँ तेरह हॉट ने क्योंकि सरकार बनानी है कल संरूर ने नहीं तेरह दिन तेरह हॉट ने और तेरह दरह साढ़े लिए अच्छा वैसे ही हॉट डे है ठीक है ना फिर कोई भी सीट कोई ऐसे मैंने नहीं रखती भी आहता कोई गल नहीं तो आ गई जो मेहनत करो मैं एक सौ बई रैलिया कीतियाँ ਇਸ ਲਈ 25 ਦਿਨ ਚ ਮੈਂ ਕੋਈ ਇਹ ਹਲਕਾ ਨਹੀਂ ਐ ਇਦਾਂ ਲਿਆ ਕਿ ਨਹੀਂ ਨਹੀਂ ਇੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨੋ ਲੂ ਜਿੰਨੇ ਜਰੀਬਨ ਚ ਨਹੀਂ ਵਾਜਦੇ ਉਹਨਾਂ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਐ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗਿਆ ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੈਂ ਕੋਈ ਲੂਸਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੇ ਕਿਤੇ ਇੱਕ ਦਿਨ 9:50 ਮਿੰਟ ਹੋ ਗਏ ਸੀ ਅਸੀਂ 9:52 ਤੇ ਕਬ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ जो चोन जाप्ता तोड़न की कोशिश नहीं की अज भी मैं यही बेनती करूँगा जिन्हें भी इतना तो भी बेनती करूँगा कि सवाल ना पूछ लियो किनू वोट पा के आए जी फिर वह फिर आज शाम तो बाद एग्जिट पोल करोंगे परसों चौथे तो बाद पता लग जूगा कि कै कि पाई है सो बस मैं यही बेनती करूँगा कि वोटिंग जरूर करो ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਉੱਪਰ ਹੁੰਦੇ ਆ। ਜਿਹੜੀ ਰੇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਆਂ ਹੁੰਦੀਆਂ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ। ਉਹ ਉਹਨਾਂ ਦਾ ਰੀਡ ਕੀ ਹੈ? ਚੁੱਲ੍ਹਾ ਚੱਲ ਕਿਵੇਂ ਰਿਹਾ ਹੈ? ਏਜੰਟਸ ਨੇ ਤਾਂ ਆ ਕੇ ਕਹਦੇ ਨੇ ਨਾ ਕੀ ਬਣਿਆ ਅੱਜ? ਤੇ ਉਹਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਆਂ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ। ਜਾ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲਈ ਤੇ ਛਾੜਨ ਲਈ ਠੀਕ ਹੈ ਨਾ ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤਾਂ ਮੈਂ ਇਹੀ ਕਹਾਂ